नवा शहर में सत्रह तारीख को हुई स्कॉर्पियो गाड़ी पर ताबड़तोड़ फायरिंग में बारह गोली लगने वाले हनी बल की मृत्यु हो गई। हताश भाई बब्बू ने सरकार को कटघरे में खड़े करते कहा कि अब क्या वह परिवार को लेकर यहां से चले जाएं, चूंकि यहां कब कोई दस हजार के लिए आपको गोली मारकर हत्या कर दे पता नहीं।
ਦਸ ਮਾੜਿਆ।
ਕੋਈ ਨਹੀਂ, ਕੋਈ ਨਹੀਂ, ਜਿੱਦਾਂ ਤੁਸੀਂ ਕਹੋ।
ਹੱਥ ਨਾ ਪਾਇਓ ਇੱਥੇ ਬੈਠੋ। ਕੋਈ ਨਹੀਂ, ਕੋਈ ਨਹੀਂ, ਰੋਕ ਲਓ ਹੁਣ, ਰੋਕ ਲਓ ਮਾੜਾ।
ਆ ਮੇਰੇ ਹਨੀ ਪੁੱਤ, ਹਾਏ, ਆ ਮੇਰਾ ਹਨੀ ਪੁੱਤ ਗੋਲੀਆਂ ਨਾਲ ਪਰੋਲਿਆ ਲੋਕਾਂ ਨੇ। ਆ ਇਹਨਾਂ ਨੇ ਪੁਲਿਸ ਵਾਲੇ ਨੇ ਕੀ ਕੀਤਾ? ਮੇਰਾ ਪੁੱਤ ਸ਼ਾਮ ਨਹੀਂ ਬਣਾਇਆ, ਆ ਮੇਰਾ ਪੁੱਤ ਸ਼ਾਮ ਨਹੀਂ ਬਣਾਇਆ ਓਏ। ਪੁੱਤ ਸ਼ੇਰ ਵਰਗਾ, ਰੱਬਾ ਮੈਨੂੰ ਲੈ ਲੈ, ਮੇਰੇ ਪੁੱਤ ਸ਼ੇਰ ਨੂੰ ਛੱਡ ਜਾ ਓਏ। ਓਏ ਮੇਰੇ ਪੁੱਤ ਨੂੰ ਛੱਡ ਜਾ ਓਏ। ਉਹ ਕੋਲ ਥਾਣਾ ਸੀ, ਪੁਲਿਸ ਵਾਲੇ ਨੇ ਕੀ ਕੀਤਾ? ਪੈਸੇ ਲੈਂਦੇ ਪੁਲਿਸ ਵਾਲੇ, ਪੈਸੇ ਲੈਂਦੇ ਨੇ, ਕੁਛ ਨਹੀਂ ਕੀਤਾ। ਓਏ ਮੇਰੇ ਪੁੱਤ ਨੂੰ, ਆ ਮੇਰਾ ਪੁੱਤ ਸ਼ਾਮ ਨਹੀਂ ਰੁਪਿਆ ਲੱਗ ਗਿਆ ਸਾਡਾ, ਡੇਢ ਕਰੋੜ ਰੁਪਇਆ ਲੱਗ ਗਿਆ ਮੇਰੇ ਪੁੱਤ ਤੇ। ਆ ਕੀ ਕੀਤਾ ਇਹਨਾਂ ਨੂੰ? ਮੈਨੂੰ ਦੱਸੋ ਸਹੀ, ਕੀ ਕੀਤਾ? ਕੀ ਇਨਸਾਫ ਕੀਤਾ? ਸਾਨੂੰ ਹਜੇ ਵੀ ਖਤਰਾ ਹੈਗਾ ਇਹਨਾਂ ਦਾ। ਮੇਰਾ ਇੱਕ ਪੁੱਤ ਰਹਿ ਗਿਆ, ਮੇਰੀ ਜੋੜੀ ਟੁੱਟ ਗਈ ਪੁੱਤਾਂ ਦੀ। ਓ ਮੇਰੇ ਰੱਬਾ, ਪੁਲਿਸ ਕਰਦੀ ਕੀ ਆ? ਪੈਸੇ ਲੈਂਦੀ ਆ, ਲੋਕਾਂ ਕੋਲ ਰਿਸ਼ਵਤ ਲੈਂਦੀ ਆ। ਓਏ ਮੇਰੇ ਸ਼ੇਰ ਪੁੱਤ ਨਹੀਂ ਬੈਠਾ ਓਏ।
ਹਜੇ ਤੱਕ ਐਸਐਚਓ ਸਾਹਿਬ ਨਹੀਂ ਆਏ। ਅਸੀਂ ਇਹਨਾਂ ਨੂੰ ਕਿਹਾ ਵੀ ਐਸਐਚਓ ਸਾਹਿਬ ਜੀ ਆ ਜਾਓ, ਮੇਰਾ ਭਰਾ ਮਰ ਗਿਆ, ਉਧਰੋਂ ਰੈਂਪਲ ਮਰ ਗਿਆ, ਤੀਜਾ ਬੰਦਾ ਮਰਨੇ ਵਾਲਾ ਪਿਆ ਆ। ਪੰਜਾਂ ਜਣਿਆਂ ਦੇ ਗੋਲੀਆਂ, ਚਾਲੀ ਪੰਤਾਲੀ ਗੋਲੀਆਂ ਮਾਰ ਕੇ ਥਾਣੇ ਦੇ ਮੋਹਰੇ ਮੇਨ ਹਾਈਵੇ ਦੇ ਅੱਜ ਪੰਜਾਹ ਇਕਵੰਜਾ ਬਵੰਜਾ ਦਿਨ ਹੋ ਗਏ ਆ, ਇੱਕ ਵੀ ਬੰਦਾ ਨਹੀਂ ਫੜਿਆ ਗਿਆ, ਇੱਕ ਵੀ ਬੰਦਾ ਨਹੀਂ। ਪੰਜਾਂ ਚੋਂ ਰੈਕੀ ਵਾਲੇ ਫੜ ਲੈ, ਉਹ ਭਾਵੇਂ ਪੰਜਾਹ ਫੜ ਲਓ, ਭਾਵੇਂ ਤੁਸੀਂ ਸੌ ਫੜ ਲਓ, ਉਹ ਤਾਂ ਰੈਕੀ ਦੀ ਚੈਨ ਬਣੀ, ਉਹ ਤੇ ਜਿੰਨੇ ਮਰਜ਼ੀ ਫੜ ਲਓ, ਕੋਈ ਇੱਕ ਵੀ ਬੰਦਾ ਨਹੀਂ ਫੜਿਆ ਗਿਆ ਇਹਨਾਂ ਤੋਂ ਜੀ। ਮੇਨ ਮੁਜਰਮ ਪੰਜ ਜਾਣੇ, ਪੰਜੇ ਗੋਲੀਆਂ ਮਾਰ ਕੇ ਮਾਰ ਗਏ ਮੇਰੇ ਭਰਾ ਨੂੰ।
ਦੋ ਮਰ ਗਏ, ਤੀਜਾ ਮਰਨੇ ਵਾਲਾ ਪਿਆ ਆ। ਪੰਜਾਂ ਦੇ ਗੋਲੀਆਂ ਵੱਜੀਆਂ।
ਗਰੀਬਾਂ ਨੂੰ
ਅੱਸੀ ਤੋਂ ਨੱਬੇ ਲੱਖ ਰੁਪਇਆ ਮੈਂ ਲਾਤਾ, ਘਰ ਦੇ ਗਹਿਣੇ, ਮੁੰਦੀਆਂ, ਗੱਡੀਆਂ ਸਭ ਵੇਚਤੀਆਂ, ਪਰ ਨਹੀਂ ਬਚਿਆ।
ਨਵੀਂ ਵਿਆਹੀ ਸੀ, ਉਹਦੇ ਵੀ ਗਹਿਣੇ ਜੋ ਸੀ
ਬਸ ਮੈਨੂੰ ਹੁਣ ਇਨਸਾਫ ਚਾਹੀਦਾ। ਮੈਨੂੰ ਐਸਐਚਓ ਸਾਹਿਬ ਨੂੰ ਮੈਂ ਦੋ ਵਾਰ ਫੋਨ ਕਰ ਦਿੱਤਾ ਆ ਵੀ ਕਿੱਥੇ ਹੋ ਤੁਸੀਂ, ਉਹ ਕਹਿੰਦੇ ਤੁਹਾਡੇ ਕੋਲ ਆ, ਹਜੇ ਤੱਕ ਮੇਰੀਆਂ ਗੱਲਾਂ ਦਾ ਜਵਾਬ ਦੇਣ ਨਹੀਂ ਉਹ ਆਏ।
ਕੱਲ ਡੀਐਸਪੀ ਨਾਲ ਕੀ ਗੱਲ ਹੋਈ? ਕੱਲ ਡੀਐਸਪੀ
ਡੀਐਸਪੀ ਸਾਹਿਬ ਨਾਲ ਗੱਲ ਹੋਈ, ਉਹਨੇ ਸਾਨੂੰ ਕਿਹਾ ਵੀ ਬੰਦੇ ਜਲਦ ਫੜੇ ਜਾਣਗੇ, ਉਹ ਬੰਦੇ ਸ਼ਾਤਰ ਆ, ਉਹ ਨਹੀਂ ਹੱਥ ਆ ਰਿਹਾ। ਤੁਸੀਂ ਇੱਕ ਤਾਂ ਬੰਦਾ ਫੜ ਲਓ। ਉਹ ਬੰਦੇ ਪੰਜਾਬ 'ਚ ਆ, ਬਾਹਰ ਚਲ ਗਏ ਹਰਿਆਣੇ 'ਚ ਜਾਂ ਬਾਰਡਰ ਟੱਪ ਕੇ ਜਾਂ ਕਿੱਥੇ ਗਏ, ਸਾਨੂੰ ਇੱਕ ਵੀ ਬੰਦਾ ਨਹੀਂ ਸਾਨੂੰ ਲੱਭ ਕੇ ਦੇ ਰਿਹਾ। ਜਾਂ ਤਾਂ ਸਾਨੂੰ ਹੋਵੇ ਇਨਸਾਫ ਮਿਲੇ ਵੀ ਹਾਂ ਅਸੀਂ ਇੱਕ ਬੰਦਾ ਫੜ ਲਿਆ ਉਹਨਾਂ 'ਚੋਂ, ਪੰਜਾਂ 'ਚੋਂ ਆ ਰਿਹਾ, ਦੋ ਫੜ ਲਿਆ ਸੀ ਆ ਰਿਹਾ, ਸਾਡੇ ਤਿੰਨ ਮਰ ਗਏ, ਉਹਨਾਂ ਦਾ ਇੱਕ ਵੀ ਨਹੀਂ ਫੜਿਆ ਗਿਆ। ਕੀ ਪਤਾ ਪੈਸੇ ਦੇ ਕੇ ਉਹਨਾਂ ਨੂੰ। ਐਦਾਂ ਨਹੀਂ ਬੰਦਾ ਕਦੇ ਵੀ, ਮੈਂ ਤਾਂ ਅੱਜ ਤੱਕ ਸੁਣਿਆ ਨਹੀਂ। ਰਾਣਾ ਬਲਾਚੌਰੀਆ ਮਰਿਆ, ਉਹਨਾਂ ਨੇ ਹਾਈ ਕੋਰਟ 'ਚ ਦਰਖਾਸਤ ਦੂਜੇ ਦਿਨ ਦਿੱਤੀ, ਤੀਜੇ ਦਿਨ ਇਨਕਾਊਂਟਰ ਹੋ ਗਿਆ। ਕੱਲ ਵੀ ਮਰਿਆ ਇੱਕ, ਗੋਲੀ ਮਾਰ ਕੇ ਕਿਸੇ ਐਮਐਲਏ ਦਾ ਭਤੀਜਾ ਮਾਰ ਦਿੱਤਾ, ਉਹ ਵੀ ਚੌਥੇ ਦਿਨ ਇਨਕਾਊਂਟਰ ਕਰ ਦਿੱਤਾ। ਅਸੀਂ ਗਰੀਬ ਆ, ਸਾਡੀ ਕੋਈ ਚੜ੍ਹਾਈ ਨਹੀਂ ਜਾਂ ਜਾਣ ਪਛਾਣ ਨਹੀਂ, ਸਾਨੂੰ ਤਾਂ ਗੁਨਾਹ ਦੇ ਰਹੇ ਆ। ਅਸੀਂ ਪੁਲਿਸ ਨੂੰ ਪੈਸੇ ਦੇਣ ਜੋਗੇ ਨਹੀਂ, ਸਾਨੂੰ ਤਾਂ ਸਜ਼ਾ ਮਿਲੀ ਆ। ਸਾਨੂੰ ਇੰਨਾ ਖਤਰਾ, ਕੱਲ ਨੂੰ ਮੈਨੂੰ ਕੋਈ ਮਾਰ ਗਿਆ, ਮੇਰੇ ਮਾਪੇ ਤਾਂ ਰਹਿ ਗਏ ਇਕੱਲੇ, ਸਾਨੂੰ ਕੌਣ ਸੁ- ਸੁਰੱਖਿਆ ਕੌਣ ਦਊਗਾ ਪੰਜਾਬ ਦਾ?
ਕਹਿੰਦੇ ਮੇਰਾ ਪੁੱਤ
ਮੈਂ ਯੂਪੀ ਬਿਹਾਰ 'ਚ ਇਹ ਗੱਲਾਂ ਸੁਣਦਾ ਹੁੰਦਾ ਸੀ, ਅੱਜ ਪੰਜਾਬ 'ਚ ਹੋ ਰਹੀਆਂ ਇਹ ਘਟਨਾਵਾਂ ਸਾਰੀਆਂ। ਬੰਦੇ ਦੀ ਕੋਈ ਅਹਿਮੀਅਤ ਨਹੀਂ ਜੀ, ਪੰਜਾਬ ਨਾਲ ਕੋਈ ਵੜਿਓ। ਮੈਂ ਐਨ ਆਰ I ਵੀਰ ਨੂੰ ਇਹੀ ਬੇਨਤੀ ਕਰਦਾ, ਇੱਥੇ ਮੌਤ ਆ, ਦਸ ਹਜ਼ਾਰ ਰੁਪਏ ਦੇ ਖਾਤਰ ਬੰਦਾ ਮਾਰ ਦਿੰਦੇ ਇੱਥੇ। ਐਸ ਐਚ ਓ ਸਾਹਿਬ ਹਾਲੇ ਤੱਕ ਨਹੀਂ ਆਏ।
ਇੱਕ ਲੈ ਮੇਰੇ ਭਰਾ ਨੂੰ।
ਆ ਮੇਰੇ ਹਨੀ ਨੂੰ ਲੈ ਆਵੋ ਰੱਬਾ ਅੱਜ ਕੋਈ, ਆ ਮੇਰੇ ਹਨੀ ਨੂੰ ਲੈ ਆਵੋ ਕੋਈ ਕੋਈ,
ਇਹ ਮਾਤਾ, ਹਾਂ, ਇਹ ਮਾਤਾ ਮਾਤਾ
ਆ ਮੇਰੇ ਹਨੀ ਨੂੰ ਲੈ ਆਵੋ ਕੋਈ ਜਾ ਕੇ। ਹਾਏ, ਓ ਮੇਰਾ ਸ਼ੇਰ ਵਰਗਾ ਪੁੱਤ ਗਿਆ ਓਏ, ਓ ਮੇਰਾ ਸ਼ੇਰ ਵਰਗਾ ਪੁੱਤ ਗਿਆ ਅੱਜ, ਓ ਮੇਰਾ ਘਰ ਖਾਲੀ ਹੋ ਗਿਆ। ਮੇਰੇ ਹਨੀ ਨੂੰ ਲੈ ਆਵੋ ਓਏ, ਓ ਲੈ ਕੇ ਆ ਭਾਜੀ ਮੇਰੇ ਹਨੀ ਆ ਜਾ ਕੇ, ਮੇਰੇ ਹਨੀ। ਹਾਏ ਹਾਏ, ਆ ਮੇਰੇ ਹਨੀ ਨੂੰ ਲੈ ਆ ਜਾ ਕੇ, ਹਨੀ ਨੂੰ ਲੈ ਮੇਰੇ ਜਾ ਕੇ। ਆ ਭਾਜੀ ਛੱਡ ਕੇ ਮੇਰੇ ਹਨੀ ਨੂੰ ਲੈ ਕੇ ਜਾ ਕੇ, ਮੇਰੇ ਹਨੀ ਲੈ ਜਾ ਕੇ। ਇੱਧਰ ਮੇਰੇ ਕੀ ਜਾਣਾ? ਓਏ ਮੇਰੇ ਪੁੱਤ ਦੀ ਫੋਟੋ ਲੱਗੀ, ਦੇਖੋ ਮੇਰਾ ਪੁੱਤ ਸ਼ੇਰ ਅੱਜ।
ਇੱਥੇ ਸਾਲਾ ਮਾਰ ਇੰਨੀ ਗੋਲੀਆਂ ਮਾਰ ਕੇ ਗਏ, ਕੋਈ ਪੁਲਿਸ ਵਾਲਾ ਨਾ ਆਏ, ਕੋਈ ਪੁਲਿਸ ਵਾਲਾ ਨਾ ਆਏ।
ਆ ਸਾਡੇ ਖਾਲੀ ਹੋ ਗਿਆ ਹੈ। ਸਾਨੂੰ ਖਤਰਾ ਹਜੇ ਵੀ ਹੈ, ਸਾਨੂੰ ਖਤਰਾ ਹਜੇ ਵੀ ਹੈ।
ਅੰਨਿਆਂ ਨੂੰ ਵੀ ਪਤਾ ਲੱਗਦਾ, ਅੰਨਿਆਂ ਨੂੰ ਵੀ ਪਤਾ ਲੱਗਦਾ ਪੈਸਾ ਲਿੱਤਾ ਵਾ। ਚਾਲੀ ਬਤਾਲੀ ਗੋਲੀਆਂ
ਸਾਨੂੰ ਕੁਛ ਨਹੀਂ ਦਿੱਤਾ, ਸਾਡੇ ਪੁੱਤ ਦਾ ਇੰਨਾ ਪੈਸਾ ਲਾਤਾ ਕਾਲਾ ਚੜ ਗਿਆ ਸਾਡੇ। ਉਹ ਕੁਛ ਨਹੀਂ ਯਾਰ, ਡੇਢ ਕਰੋੜ ਰੁਪਏ
ਆ ਦੇਖੋ, ਪਰੇ ਨੂੰ ਹੋ ਜਾ ਮਾੜਾ ਜਿਹਾ।
ਸਾਰੇ ਗਹਿਣੇ ਵੇਚ ਗਏ, ਨਹੀਂ ਵਿਆਹੀ ਵਹੁਟੀ ਦੇ ਸਾਰੇ ਗਹਿਣੇ ਵਿਕ ਗਏ,
ਗਹਿਣੇ ਬੋਟੀ ਨਵੀਂ ਵਿਆਹੀ, ਉਹਦੇ ਵੀ ਗਹਿਣੇ ਵੇਚ ਗਏ ਸਾਰੇ। ਸਾਡਾ ਸਾਡਾ ਘਰ ਖਾਲੀ ਹੋ ਗਿਆ ਪੁੱਤ, ਚਾਰ ਗੱਡੀਆਂ ਵੇਚ ਕੇ।
ਸਾਰੀ ਗੱਡੀਆਂ ਵੇਚ ਗਈਆਂ, ਤਿੰਨ ਹੀ ਗੱਡੀਆਂ ਕਿਸ਼ਤਾਂ ਦੀ ਵਾਲੀਆਂ ਰਹਿ ਗਈਆਂ ਬਸ।
ਮੇਰੇ ਪੁੱਤ ਨੂੰ ਹਜੇ ਵੀ ਖਤਰਾ, ਹਸਪਤਾਲ ਜਾ ਕੇ ਗੇੜੇ ਮਾਰਦੇ ਰਹੇ ਆ। ਕੀ ਕੀਤਾ?
ਹਸਪੀਟਲ ਆ ਕੇ ਗੇੜੇ ਮਾਰ।
ਸਾਨੂੰ ਵੀ ਪੁੱਤ ਮਾਰਦੇ ਗੋਲੀਆਂ ਮਾਰ ਕੇ, ਅਸੀਂ ਕੀ ਕਰਨਾ?
ਹੋ ਗਈ ਮੁੰਡੇ ਦੀ। ਉਦੋਂ ਡੀਐਸਪੀ ਸਾਹਿਬ ਆਏ ਆ ਪਤਾ ਲੈਣ, ਹਸਪਤਾਲ 'ਚ ਇੱਕ ਵੀ ਬੰਦਾ ਨਹੀਂ ਆਇਆ ਪਤਾ ਲੈਣ।
ਹਾਂ, ਅਸੀਂ ਕੀ ਕਰਨਾ? ਅਸੀਂ ਮਰੇ ਪਏ ਆ।
ਐਸਐਚਓ ਤੋਂ ਇਲਾਵਾ ਜਿੱਦਣ ਗੋਲੀਆਂ ਵੱਜੀਆਂ, ਸਿਰਫ ਇੱਕ ਐਸਐਚਓ ਆਇਆ ਜਿੱਦਣ ਗੋਲੀਆਂ ਵੱਜੀਆਂ, ਪਤਾ ਲੈ ਕੇ ਡੀਐਮਸੀ ਚਲ ਗਿਆ।
ਮੇਰਾ ਸ਼ੇਰ ਸ਼ੇਰ ਵਰਗਾ ਪੁੱਤ ਆ, ਮੇਰਾ ਸ਼ੇਰ ਵਰਗਾ ਪੁੱਤ।
ਉਸ ਤੋਂ ਬਾਅਦ ਕੋਈ ਪੁਲਿਸ ਵਾਲਾ ਨਹੀਂ ਆਇਆ ਸਾਡੇ ਕੋਲ, ਕੋਈ ਡੀਐਸਪੀ, ਐਸਐਸਪੀ ਜਾਂ ਕਿਸੇ ਨੇ ਕੋਈ ਬਾਂਹ ਨਹੀਂ ਕਿਸੇ ਨੇ ਫੜੀ।
ਹਾਏ ਆ ਨੀ ਆ ਆ ਨੀ ਆਏ, ਉਹ ਚੌਥਾ ਹਸਪਤਾਲ ਅਸੀਂ ਸ਼ੁਰੂ ਕੀਤਾ।
ਹਸਪਤਾਲ ਪੀਜੀਆਈ ਮੈਂ ਧੱਕੇ ਖਾਂਦਾ ਰਿਹਾ, ਚਾਰ ਵਾਰ ਮੈਂ ਖਾਲੀ ਮੁੜਿਆ ਪੀਜੀਆਈ ਤੋਂ, ਉਹਨਾਂ ਐਡਮਿਸ਼ਨ ਨਹੀਂ ਦਿੱਤੀ, ਕਹਿੰਦੇ ਪੁਲਿਸ ਕੇਸ ਆ।
ਹਾਏ, ਓਏ ਜੋ ਸਰਗਾ ਸਾਰਾ ਕੋ ਬੇਤਾ, ਨਵੀਂ ਵਹੁਟੀ ਵੀ ਆਈ ਸੀ, ਸਾਡਾ ਕੁਛ ਨਹੀਂ ਸਾਡੇ
ਮੇਰਾ ਸਾਰਾ ਕੁਝ ਮੈਂ ਜੋ ਸੀ ਮੇਰੇ ਕੋਲ ਵਿਕ ਗਿਆ, ਜੋ ਭਰਾ ਤੇ ਲਾਤਾ, ਐਂਡ ਤੇ ਆ ਮਿਲਿਆ ਜੀ।
ਇਹ ਮੁੰਡੇ ਦੇ ਗਹਿਣੇ, ਇਹ ਨਹੀਂ ਵਿਆਹੀ ਵਹੁਟੀ ਆ, ਸਾਰੇ ਗਹਿਣੇ
ਕੋਲ। ਓ ਸਾਰੇ ਗਹਿਣੇ
ਸਾਰਾ ਕੁਝ
ਇੱਥੇ ਪੰਜ
ਵੇਚਦੇ
ਘਰੇ, ਇੱਕ ਮੁੰਦੀ ਛੱਲਾ ਕੁਝ ਨਹੀਂ ਬਚਿਆ।
ਪੰਜ ਸੌ ਰੁਪਏ ਮੰਗਦਾ ਫਿਰਦਾ ਸੀ ਇਹ ਸਾਰਿਆਂ ਕੋ।
ਤੇਰੇ ਕਦੀ ਇਹਦੇ ਦਿੰਦਾ ਦਾਨ, ਪੈਸੇ ਮੰਗਦਾ ਲੋਕਾਂ ਕੋਲ ਫਾਇਦਾ, ਸਾਡੇ ਪੱਲੇ ਕੁਛ ਨਹੀਂ ਰਿਹਾ ਓਏ।
ਨਾ ਪੈਸਾ ਬਚਿਆ ਨਾ ਮੁੰਡਾ ਬਚਿਆ।
ਓ ਰੱਬਾ ਮੇ
ਇਹ ਭੱਜ ਗਏ ਸ਼ਰੇਆਮ, ਅਜੇ ਤੱਕ ਇੱਕ ਵੀ ਬੰਦਾ ਨਹੀਂ ਫੜਿਆ।
ਅਸੀਂ ਮਰਨਾ ਆ।
ਜਿਹੜੇ ਰੇਕੀ ਕਰਨ ਵਾਲੇ ਫੜ ਲੈ, ਉਹ ਅਸੀਂ ਕੀ ਕਰਨੇ ਆ?
ਉਹ ਕੀ ਕਰਦੇ ਆ?
ਚਾਲੀ ਪੰਤਾਲੀ ਗੋਲੀਆਂ ਮਾਰ ਕੇ ਮੇਰਾ ਭਰਾ ਮਾਰਤਾ।
ਓਏ ਵੇਚਦੇ ਉਹ ਭਰਾ ਮਾਰਦਾ ਓਏ ਗਏ ਓਏ ਓਏ, ਇਹਨੇ ਕੋਈ ਨਹੀਂ ਫੜਿਆ ਇਹਨਾਂ ਨੂੰ।
ਜਿਹੜੇ ਰੇਕੀ ਕਰਨ ਵਾਲੇ ਫੜ ਲਏ, ਉਹ ਕੀ ਕਰਦੇ ਆ? ਪੰਜ ਜਾਣਿਆਂ ਚੋਂ ਇੱਕ ਵੀ ਬੰਦਾ ਨਹੀਂ ਇਹਨਾਂ ਨੇ ਫੜਿਆ।
ਮੇਰੇ ਪੁੱਤ ਦਾ ਠੇਵਰੇ ਪੁੱਤ, ਮੇਰੇ ਮੇਰੇ ਪੁੱਤ ਦਾ ਢਿੱਡ ਸ਼ਾਰ ਨਹੀਂ ਬਣਾਇਆ, ਡੇਢ ਕਰੋੜ ਸਾਡਾ ਰੁਪਈਆ ਲੱਗ ਗਿਆ।
ਵਾਲਾ ਨਹੀਂ ਪਹੁੰਚਿਆ,
ਇੱਕ ਨਹੀਂ ਕੁਛ ਨਹੀਂ ਪੁੱਤ।
ਅੱਗੇ ਮੈਨੂੰ ਦਸ ਸਾਲ ਹੋ ਗਏ ਬੰਗਿਆਂ 'ਚ ਰਹਿੰਦੇ ਨੂੰ।
ਪੈਸੇ ਖਾਦੇ ਉਹਨਾਂ ਸਰੇ ਆਪ ਪੈਸੇ ਖਾਦੇ ਆ, ਪੈਸੇ ਖਾਦੇ ਆ, ਪੈਸੇ ਪੈਸੇ ਨਹੀਂ ਖਾਦੇ।
ਉਸ ਚੌਂਕ ਦੇ ਵਿੱਚ, ਉਸ ਚੌਂਕ ਦੇ ਵਿੱਚ ਚਾਰ ਤੋਂ ਪੰਜ ਪੁਲਿਸ ਵਾਲੇ ਦੀ ਡਿਊਟੀ ਹੁੰਦੀ ਹੈ, ਮੈਂ ਚੌਵੀ ਘੰਟੇ ਬੰਗਿਆਂ 'ਚ ਰਹਿਣਾ।
ਹਾਏ।
ਜਿੱਦਣ ਗੋਲੀਆਂ ਵੱਜੀਆਂ ਥਾਣੇ ਦੇ ਮੋਹਰੇ ਇੱਕ ਵੀ ਪੁਲਿਸ ਵਾਲਾ ਨਹੀਂ। ਸਾਰੀ ਰੰਜਿਸ਼ ਸੀ ਕੋਈ ਨਾ ਕੋਈ ਪੁਲਿਸ ਵਾਲਾ ਉੱਥੇ, ਨਾ ਕੋਈ ਨਾ ਬਚਾਉਣ ਲਈ। ਤੀਹ ਮਿੰਟ ਕਿਸੇ ਨੇ ਹੱਥ ਨਹੀਂ ਲਾਇਆ, ਗੋਲੀਆਂ ਮਾਰ ਕੇ ਤੜਫਦੇ ਰਹੇ। ਰੈਂਪਲ ਹਨੀ ਮਰ ਗਿਆ, ਤੀਜਾ ਮਰਨੇ ਵਾਲਾ ਆ।
ਸਾਡੇ ਅੱਗੇ ਗਿਆ ਸਾਨੂੰ।
ਸਾਨੂੰ ਕੌਣ ਇਨਸਾਫ ਦੇਊਗਾ?
ਡੇਢ ਕਰੋੜ ਰੁਪਈਆ ਅਸੀਂ ਮੰਗਵਾ ਵਿਆਜੂ ਜਾ ਕੇ ਲਾਤਾ, ਮੇਰਾ ਪੁੱਤ ਸਾਡੇ ਅੱਗੇ ਕੀ ਰਹਿ ਗਿਆ
ਪੁਲਿਸ ਵਾਲਿਆਂ ਨੂੰ।
ਲੈ ਜਾ ਥੱਲੇ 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 ਥੱਲੇ।
ਤੁਸੀਂ ਮਾੜਾ ਮਾੜਾ ਤੁਰੀ ਜਾਓ, ਪਿੱਛੇ ਲਾਈ ਜਾਓ। ਉਹ ਸਰੋਂ ਦੀ ਸੀ ਨਾਲ ਛਿਰੇ ਚੱਕ ਸਰੋਂ ਲਾ ਦੇ ਨਾਲ ਨਾਲ ਚੱਕ ਲਿਓ, ਆ ਚੱਕ ਲਿਓ ਨਾਲ ਨਾਲ। ਉਹ ਲਈ ਆ ਨਾਲ ਨਾਲ ਲੰਘ ਜਾ ਲੰਘ ਜਾ।
ਚਲਾ।